ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਮੁੜ ਤੋਂ ਸਵਾਗਤ ਹੈ। ਖੈੜਾ ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। 2027 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਨੇ ਇੱਕ ਵੱਡਾ ਬਿਆਨ ਦਿੰਦਿਆਂ ਕਿਹਾ ਹੈ ਕਿ ਕਾਂਗਰਸ ਬਿਨਾਂ ਮੁੱਖ ਮੰਤਰੀ ਦੇ ਚਿਹਰੇ ਤੋਂ ਚੋਣ ਲੜੇਗੀ ਅਤੇ ਸਮੂਹਿਕ ਲੀਡਰਸ਼ਿਪ ਤੇ ਭਰੋਸਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕਾਂਗਰਸ ਦਾ ਸਭ ਤੋਂ ਵੱਡਾ ਚਿਹਰਾ ਰਾਹੁਲ ਗਾਂਧੀ ਹਨ, ਜਦਕਿ ਇਹ ਬਿਆਨ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਲਈ ਸਿੱਧਾ ਸਿਆਸੀ ਝਟਕਾ ਮੰਨਿਆ ਜਾ ਰਿਹਾ ਹੈ। ਹੁਣ ਇੰਚਾਰਜ ਬਘੇਲ ਦਾ ਸਿੱਧੇ ਤੌਰ ਤੇ ਕਾਂਗਰਸ ਦਾ ਸੀਐਮ ਚਿਹਰਾ ਨਾ ਐਲਾਨਣ ਦੀ ਗੱਲ ਕਹਿਣਾ 2022 ਦੀਆਂ ਚੋਣਾਂ ਤੋਂ ਸਬਕ ਲੈਣਾ ਹੈ। ਉਦੋਂ ਚੰਨੀ ਤੇ ਨਵਜੋਤ ਸਿੰਘ ਸਿੱਧੂ ਦੀ ਲੜਾਈ ਦੇ ਨਾਲ ਕਾਂਗਰਸ 18 ਸੀਟਾਂ ਤੇ ਹੀ ਸਿਮਟ ਕੇ ਰਹਿ ਗਈ ਸੀ। ਇਸ ਵਾਰ ਹਾਈ ਕਮਾਨ ਨਹੀਂ ਚਾਹੁੰਦਾ ਕਿ ਸੀਐਮ ਕੁਰਸੀ ਨੂੰ ਲੈ ਕੇ ਕੋਈ ਵੀ ਝਗੜਾ ਸ਼ੁਰੂ ਹੋਵੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦੇ ਕੇ ਜਿਹੜਾ ਸਿਆਸੀ ਝਟਕਾ ਜਿਹੜੇ 4-5 ਮੁੱਖ ਮੇਨ ਲੀਡਰ ਸੀ ਉਹਨਾਂ ਨੂੰ ਦਿੱਤਾ ਗਿਆ ਹੈ?
ਭਰਾਵਾ ਜੀ, ਗੱਲ ਹੈਗੀ ਆ ਕਿ ਪਿਛਲੇ ਸਮੇਂ ਤੋਂ ਨਾ ਆਪਾਂ ਇਹ ਸੋਚਦੇ ਸੀਗੇ ਕਿ ਜੇ ਮੌਜੂਦਾ ਸਰਕਾਰ ਜਿਹੜੀ ਇਨਕੰਬੈਂਸੀ ਹੈਗੀ ਆ, ਉਹਦਾ ਬਦਲ ਜਿਹੜੀ ਕਾਂਗਰਸ ਸਰਕਾਰ ਹੈਗੀ ਆ, ਕਿਉਂਕਿ ਅਕਾਲੀ ਹਾਸ਼ੀਏ ਚਲੇ ਗਏ ਆ ਤੇ ਭਾਜਪਾ ਨਾਲ ਕੋਈ ਸੰਬੰਧ ਨਹੀਂ।
ਜੀ ਜੀ ਜੀ
ਤੇ ਉਦੋਂ ਕੁਦਰਤੀ ਗੱਲ ਆ ਕਿ ਪਿਛਲੀ ਲੋਕ ਸਭਾ ਚੋਣਾਂ ਹੋਈਆਂ ਤੇ ਉਹਦੇ ਵਿੱਚ ਵੀ ਸੀਟਾਂ ਵੱਧ ਤੋਂ ਵੱਧ ਇਹਨਾਂ ਨੇ ਜਿੱਤੀਆਂ ਹੈਗੀਆਂ, 7 ਸੀਟਾਂ ਜਿੱਤੀਆਂ ਸੀਗੀਆਂ।
ਜੀ।
ਤੇ ਉਦੋਂ ਲੱਗਦਾ ਸੀ ਕਾਂਗਰਸ ਦੁਬਾਰਾ ਫੇਰ ਆਵੇਗੀ, ਕਿਉਂਕਿ ਲਗਾਤਾਰ ਜਿਹੜੀਆਂ ਮੌਜੂਦਾ ਸਰਕਾਰ ਦੀਆਂ ਗਲਤੀਆਂ ਹੋ ਰਹੀਆਂ ਜਾਂ ਲੋਕਾਂ ਤੱਕ ਉਹ ਜੋ ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀ, ਉਹ ਗਰੰਟੀਆਂ ਨਹੀਂ ਨਿਭ ਹੋਈਆਂ, ਉਹ ਗਰੰਟੀਆਂ ਵਿੱਚ ਹੀ ਰਹਿ ਗਈਆਂ।
ਹੂੰ। ਉਹ ਪੂਰੀਆਂ। ਹੂੰ ਹੂੰ
ਕੇਜਰੀਵਾਲ ਦੀ ਗਰੰਟੀਆਂ ਦਾ ਕੋਈ ਜਵਾਬ ਨਹੀਂ, ਭਗਵੰਤ ਮਾਨ ਸਾਹਿਬ ਦਾ ਕੋਈ ਜਵਾਬ ਨਹੀਂ, ਸਿੱਖਿਆ, ਸਿਹਤ, ਸੁਰੱਖਿਆ ਤੇ ਸਾਰੇ ਪਾਸੇ ਉਹ ਮਤਲਬ ਫਲਾਪ ਹੋ ਗਿਆ।
ਹੂੰ ਹੂੰ
ਹੁਣ ਉਸ ਫਲਾਪ ਦੇ ਵਿੱਚ ਹੈਗੀ ਹੈ ਕਿ ਲੋਕ ਮੁੱਦਿਆਂ ਦੀ ਗੱਲ ਕਾਂਗਰਸ ਨੂੰ ਉਠਾਉਣੀ ਚਾਹੀਦੀ ਤੇ ਕਾਂਗਰਸ ਵੀ ਉਠਾ ਨਹੀਂ ਸਕੀ ਕਿਤੇ ਵੀ।
ਹੂੰ। ਕਾਂਗਰਸ ਤਾਂ ਆਪ ਨਹੀਂ ਉਠਾ ਸਕੀ ਕਿਉਂਕਿ ਘਰ 'ਚ
ਉਹ ਕਿਉਂਕਿ ਉਹਨਾਂ 'ਚ ਨਾ ਗਰੁੱਪ ਬਣ ਗਏ ਆ। ਉੱਥੇ ਰੰਧਾਵੇ ਦਾ ਗਰੁੱਪ ਕੋਈ ਆ, ਬਾਜਵਾ ਦਾ ਗਰੁੱਪ ਕੋਈ ਆ, ਰਾਣਾ ਗੁਰਜੀਤ ਸਿੰਘ ਦਾ ਗਰੁੱਪ ਕੋਈ ਹੈਗਾ, ਚੰਨੀ ਦਾ ਗਰੁੱਪ ਕੋਈ ਹੈਗਾ, ਵੜਿੰਗ ਦਾ ਗਰੁੱਪ ਕੋਈ ਆ, 7 ਕੁ ਗਰੁੱਪ ਬਣ ਗਏ।
ਮਤਭੇਦ ਚੱਲ। ਹੂੰ ਹੂੰ ਜੀ। ਹੂੰ ਹੂੰ
ਹੁਣ ਬੇਸ਼ੱਕ ਰੰਧਾਵਾ ਸਾਹਿਬ ਕਹਿੰਦੇ ਸਾਡੇ ਮਤਲਬ ਉਸ ਸਾਲ 'ਚ ਵੀ ਦਰਬਾਰਾ ਸਿੰਘ ਵੇਲੇ ਵੀ ਗਰੁੱਪ ਬਹੁਤ ਹੁੰਦੇ ਸੀਗੇ, ਲੇਕਿਨ ਫਿਰ ਵੀ ਸਾਨੂੰ ਮੰਨਣਾ ਪੈਂਦਾ ਕਿ ਡਿਸਪਲਿਨ 'ਚ ਰਹਿੰਦੇ ਹਾਂ ਅਸੀਂ।
ਹੂੰ ਹੂੰ
ਉਹ ਕਹਿੰਦੇ ਹੁਣ ਵੜਿੰਗ ਇਹ ਗੱਲ ਕਹਿੰਦਾ ਹੈਗਾ ਕਿ ਕਾਂਗਰਸੀ ਇੱਕ ਅਜਿਹੀ ਜਮਾਤ ਆ ਜਿਹਦੇ 'ਚ ਡੈਮੋਕ੍ਰੇਸੀ ਜਿਉਂਦੀ ਆ, ਅਸੀਂ ਕਿਸੇ ਨੂੰ ਆਪਣੀ ਗੱਲ ਕਰ ਸਕਦੇ ਹਾਂ, ਕਿਸੇ ਮੁੱਦੇ 'ਤੇ ਗੱਲ ਕਰ ਸਕਦੇ ਹਾਂ, ਅਸੀਂ ਮਤਭੇਦ ਰੱਖ ਸਕਦੇ ਹਾਂ ਤੇ ਲੇਕਿਨ ਹੈ ਅਸੀਂ ਇਕਜੁੱਟ ਹਾਂ।
ਹੂੰ ਹੂੰ ਹੂੰ। ਅਸੀਂ ਇਕਜੁੱਟ ਹੀ ਹਾਂ।
ਹੁਣ ਗੱਲ ਇਹ ਉਹਨਾਂ ਨੂੰ ਤੀਜਾ ਬੰਦਾ ਇਹ ਨਹੀਂ ਸਮਝਾਉਂਦਾ ਕਿ ਤੁਹਾਡੇ ਮਤਭੇਦ ਕਿਸੇ ਮੀਟਿੰਗ ਹਾਲ 'ਚ ਹੋ ਸਕਦੇ ਆ, ਤੁਹਾਡੀ ਕਿਸੇ
ਹੂੰ। ਬਿਲਕੁਲ, ਕਿਉਂਕਿ ਘਰ 'ਚ ਵੀ ਜੇਕਰ ਕੋਈ ਗੱਲ ਹੁੰਦੀ ਹੈ ਤੇ ਉਹ ਘਰ 'ਚ ਹੀ ਸਿਮਟੀ ਰਵੇ ਤਾਂ ਵਧੀਆ ਰਹਿੰਦੀ ਹੈ, ਜੇ ਬਾਹਰ ਆਵੇ ਤਾਂ ਫਿਰ ਫਾਇਦਾ ਤਾਂ ਚੱਕਣਾ ਹੀ ਆ ਲੋਕਾਂ ਨੇ।
ਘਰ 'ਚ ਸਮੇਟ ਸਕਦੀ ਹੈ ਨਾ। ਹਾਂ, ਜੇ ਤੁਸੀਂ ਕਿਸੇ ਕਾਨਫਰੰਸ ਹਾਲ 'ਚ ਬੈਠੇ ਆ, ਤੁਸੀਂ ਲੜ ਲਓ, ਪਰ ਤੁਸੀਂ ਵੱਖ-ਵੱਖ ਦੁਕਾਨਾਂ ਖੋਲ੍ਹ ਕੇ ਪ੍ਰੈਸ ਕਾਨਫਰੰਸ ਕਰਕੇ ਇੱਕ ਦੂਜੇ ਖਿਲਾਫ ਬੋਲਦੇ ਆ, ਉਹ ਪਾਰਟੀ ਦਾ ਨੁਕਸਾਨ ਹੁੰਦਾ।
ਹੂੰ। ਲੜ ਲਓ, ਖਿਲਾਫ ਬੋਲਦੇ ਆ। ਬਿਲਕੁਲ।
ਹੁਣ ਸਾਰੇ ਦਾਅਵੇਦਾਰ ਸੀਗੇ, ਚਰਨਜੀਤ ਚੰਨੀ ਵੀ ਦਾਅਵੇਦਾਰ ਸੀਗੇ ਕਿਉਂਕਿ ਉਹਨੂੰ ਲਿਫਟ ਮਿਲਦੀ ਸੀਗੀ।
ਹੂੰ ਹੂੰ
ਰੰਧਾਵਾ ਸਾਹਿਬ ਕਹਿੰਦੇ ਮੈਂ ਉਪ ਮੁੱਖ ਮੰਤਰੀ ਬਣਿਆ, ਜਿਵੇਂ ਭਗਵੰਤ ਮਾਨ ਕੇ ਵੀ ਟੀਚਰ ਕਰਦੇ ਕਿ ਐਵੇਂ 3 ਕਿਲੋਮੀਟਰ ਦੂਰ ਰਹਿ ਗਏ, ਹਨਾ ਜੀ।
ਹੂੰ 2 ਕਿਲੋਮੀਟਰ ਦੀ ਦੂਰੀ ਜੀ।
ਜੇ ਵੜਿੰਗ ਵੀ ਚਾਹੁੰਦਾ ਹੈਗਾ ਕਿ ਮੈਂ ਛੋਟੀ ਉਮਰ ਦੇ ਵਿੱਚ ਮੈਨੂੰ ਜੇ ਇੰਨਾ ਕੁਝ ਮਿਲਿਆ ਹੈਗਾ ਤੇ ਮੈਂ ਪ੍ਰਧਾਨ ਵੀ ਬਣਿਆ ਤੇ ਮੇਰੀ ਵਾਰੀ ਹੋਣੀ ਚਾਹੀਦੀ ਹੈਗੀ ਹੈ।
ਹੂੰ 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 ਸੀਐਮ ਫੇਸ ਹੋਣਾ ਚਾਹੀਦਾ ਜੀ।
ਹੁਣ ਇਹ ਸਾਰਿਆਂ ਨੂੰ ਮਤਲਬ ਇੱਕ ਬੁਖਾਰ ਆ। ਰਾਣਾ ਗੁਰਜੀਤ ਸਿੰਘ ਕਹਿੰਦੇ ਕਿ ਮੇਰੇ ਕੋਲ ਨਵਾਂ ਪੰਜਾਬ ਨਵੀਂ ਸੋਚ ਹੈਗੀ ਆ, ਮੈਂ ਕੁਝ ਵੀ ਕਰ ਸਕਦਾ।
ਹੂੰ
ਤੇ ਮਤਲਬ ਇੱਦਾਂ ਦੀਆਂ ਗੱਲਾਂ ਹੈਗੀਆਂ, ਜਿਸ ਕਰਕੇ ਹੁਣ ਜਿਹੜੇ ਭੂਪੇਸ਼ ਬਘੇਲ ਹੈ, ਸਾਬਕਾ ਮੁੱਖ ਮੰਤਰੀ ਹੈਗੇ, ਉਹਨਾਂ ਦਾ ਬੜਾ ਤਜਰਬਾ ਹੈਗਾ। ਉਹਨਾਂ ਨੇ ਪੰਜਾਬ ਦੀ ਨਬਜ਼ ਨੂੰ ਪੜ੍ਹ ਲਿਆ ਤੇ ਉਹਨਾਂ ਨੂੰ ਸਮਝ ਲਿਆ।
ਜੀ। ਹੂੰ
ਉਹਨਾਂ ਨੇ ਇੱਕੋ ਹੀ ਮਤਲਬ ਚੌਕਾ ਮਾਰਿਆ। ਪਹਿਲੀ ਗੱਲ ਤਾਂ ਉਹਨਾਂ ਨੇ ਇਹ ਗੱਲ ਕੀਤੀ ਹੈਗੀ ਆ ਕਿ ਹੁਣ ਕਾਂਗਰਸ ਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ, ਜਾਤ ਪਾਤ ਨਹੀਂ ਹੁੰਦੀ।
ਹੂੰ ਜੀ।
ਜਾਤ ਪਾਤ ਕਿਉਂਕਿ ਸੈਕੂਲਰ ਪਾਰਟੀ ਹੈਗੀ ਆ, ਭਾਰਤੀ ਸੰਵਿਧਾਨ ਦੇ ਮੁਤਾਬਕ ਹੈਗੀ ਆ, ਔਰ ਇਹਦੇ ਵਿੱਚ ਟੈਲੈਂਟ ਦੇਖਣੀ ਆ ਅਸੀਂ, ਜਿਹਨੇ ਕੰਮ ਕੀਤਾ ਜਾਂ ਜਿਹਨੇ ਕੰਮ ਕੀਤਾ ਉਸ ਬੰਦੇ ਦੀ ਪਛਾਣ ਆ।
ਜੀ। ਹੂੰ
ਇਹ ਨਹੀਂ ਦੇਖਣਾ ਕਿ ਬੰਦਾ ਹਿੰਦੂ ਆ ਜਾਂ ਸਿੱਖ ਵਾ ਜਾਂ ਦਲਿਤ ਹੈਗਾ।
ਜਾਂ ਜੀ।
ਬੇਸ਼ੱਕ ਜਦੋਂ ਮਤਲਬ ਨਾ ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਨੇ ਰਾਜ ਤੋਂ ਲਾਹਿਆ ਤੇ ਉਦੋਂ ਲਿਆਂਦਾ ਇਹਨੂੰ ਚੰਨੀ ਲਿਆਂਦਾ, ਚੰਨੀ ਦੀ ਲਾਟਰੀ, ਚੰਨੀ ਨੂੰ ਪਤਾ ਨਹੀਂ ਸੀ ਮੈਂ ਮੁੱਖ ਮੰਤਰੀ ਬਣ ਸਕਦਾ।
ਹੂੰ ਚੰਨੀ ਨੂੰ। ਬਿਲਕੁਲ।
ਜਦੋਂ ਉਹਨਾਂ ਨੇ ਵੋਟਾਂ ਪਾਈਆਂ ਉਦੋਂ ਜਾਖੜ ਵੱਲ ਜ਼ਿਆਦੀਆਂ ਸੀ ਤੇ ਦੂਜੇ ਵੱਲ ਘੱਟ ਸੀ, ਤਾਂ ਜਾਖੜ ਤਾਂ ਬਣ ਹੀ ਨਹੀਂ ਸਕਦਾ ਸੀ ਨਿਯਮਾਂ ਤੌਰ ਤੇ, ਕਿਉਂਕਿ ਉਹ ਵਿਧਾਇਕ ਨਹੀਂ ਸੀ, ਹਨਾ ਜੀ।
ਹੂੰ ਹੂੰ ਜੀ। ਹੂੰ
ਲੇਕਿਨ ਫਿਰ ਵੀ ਉਹਨਾਂ ਨੇ ਕਿਹਾ ਕਿ ਅੰਬਿਕਾ ਸੋਨੀ ਨੇ ਕਿਹਾ ਕਿ ਨਹੀਂ, ਕਿਉਂਕਿ ਜਿਹੜਾ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ 31-32% ਜਿਹੜੀਆਂ ਵੋਟਾਂ ਹੈਗੀਆਂ ਉਹ ਦਲਿਤ ਹੈਗੀਆਂ, ਤੇ ਉਹਨਾਂ ਨੂੰ ਲੈਣ ਲਈ ਸਾਨੂੰ ਉਪ ਮੁੱਖ ਮੰਤਰੀ ਕੀ, ਸਾਨੂੰ ਮੁੱਖ ਮੰਤਰੀ ਜੇ ਉਹਨੂੰ ਚਾਂਸ ਦਈਏ ਕੋਈ ਲੱਭ ਕੇ, ਤੇ ਉਹ ਇੱਕ ਸਿੱਖੀ ਸਰੂਪ 'ਚ ਵੀ ਹੈਗਾ ਪੰਜਾਬ ਦੇ, ਦੂਜਾ ਉਹ ਦਲਿਤ ਹੈਗਾ।
ਹੂੰ ਹੂੰ ਦਲਿਤ ਜੀ ਜੀ। ਹੂੰ ਹੂੰ ਦਲਿਤ ਹੈਗਾ। ਹੂੰ
ਤੇ ਨੋ ਡਾਊਟ ਕਿ ਉਹਨੇ 3 ਮਹੀਨੇ ਦੇ ਵਿੱਚ ਮੁੱਖ ਮੰਤਰੀ ਨੇ ਆਪਣੇ ਮਤਲਬ ਜਿਹੜੀ ਟੈਲੈਂਟ ਆ ਉਹਨੂੰ ਉਭਾਰਿਆ ਤੇ ਉਹਨੇ ਆਪਣਾ ਕੱਦ ਉੱਚਾ ਕੀਤਾ।
ਹੂੰ ਬਿਲਕੁਲ ਕੀਤਾ। ਹੂੰ
ਜਿਹੜੇ ਚਰਨਜੀਤ ਚੰਨੀ ਹੈਗੀ ਆ, ਡਾਕਟਰ ਚਰਨਜੀਤ, ਉਹਨੇ PhD ਕੀਤੀ ਕਾਂਗਰਸ ਸਿਧਾਂਤਾਂ ਉੱਤੇ, ਲੇਕਿਨ ਚਰਨਜੀਤ ਚੰਨੀ ਤੇ ਇਹ ਨਹੀਂ ਬਦਬੂ ਆਉਂਦੀ ਕਿ ਉਹ ਦਲਿਤਾਂ ਲਈ ਕੰਮ ਕਰਦਾ ਰਿਹਾ ਜਾਂ ਉਹ ਜਨਰਲ ਲਈ ਨਹੀਂ ਕੀਤਾ।
ਜੀ। ਹੂੰ ਹੂੰ ਸਰਵ ਸਾਂਝਾ ਕੰਮ ਕੀਤਾ ਜੀ।
ਉਹਨੇ ਸਾਰਿਆਂ ਲਈ ਇੱਕੋ ਜਿਹਾ ਕੀਤਾ ਹੈਗਾ, ਠੀਕ ਹੈ ਨਾ। ਉਹਨੇ ਮਤਲਬ 3 ਮਹੀਨਿਆਂ 'ਚ 68 ਜਿਹੜੇ ਨੋਟੀਫਿਕੇਸ਼ਨ ਜਾਰੀ ਕੀਤੇ ਸੀ, ਫੈਸਲੇ ਕੀਤੇ ਸੀ, ਤੇ ਹਰ ਹਫ਼ਤੇ ਕੈਬਨਿਟ ਮੀਟਿੰਗ ਕਰਦਾ ਸੀ ਉਹ।
ਹੂੰ ਹੂੰ ਬਿਲਕੁਲ। ਹੂੰ
ਉਹਨਾਂ ਨੇ 3 ਮਹੀਨੇ 'ਚ 3 ਸਾਲਾਂ 'ਚ ਕੰਮ ਕੀਤਾ ਸੀ, ਲੇਕਿਨ ਇਸ ਕਰਕੇ ਉਹਦੀ ਤੱਕ ਬਣ ਗਿਆ, ਸਟੇਟਸ ਬਣ ਗਿਆ, ਉਹਨੇ ਜਿਹੜੀ ਚਿੱਟੀ ਚਾਦਰ ਲੈਂਦਾ ਸੀ ਉਹ ਬੇਦਾਗ ਆ, ਬੇਸ਼ੱਕ ਇਲਜ਼ਾਮ ਦੂਜਿਆਂ ਨੇ ਬਹੁਤ ਲਾਏ ਹੈਗੇ ਆ।
ਹੂੰ ਕੱਦ ਉੱਚਾ ਹੋ ਗਿਆ ਸੀ। ਹੂੰ ਹੂੰ
ਗੱਲ ਹੈਗੀ ਆ ਕਿ ਇੱਕ ਸਾਡੇ ਪੰਜਾਬ ਦੇ ਵਿੱਚ ਭਾਵੇਂ ਅਕਾਲੀ ਆ, ਚਾਹੇ ਕਾਂਗਰਸੀ ਹੈਗੇ ਆ, ਚਾਹੇ ਆਮ ਆਦਮੀ ਪਾਰਟੀ ਆ, ਇੱਥੇ ਡੋਮੀਨੇਟ ਜੱਟ ਕਰ ਰਿਹਾ, ਠੀਕ ਹੈ ਨਾ।
ਹੂੰ ਹੂੰ ਜੀ।
ਉਹਨਾਂ ਨੇ ਜੱਟਾਂ ਦੇ ਮੂਹਰੇ ਰੱਖਿਆ ਤੇ ਬਾਕੀਆਂ ਨੂੰ 2 ਨੰਬਰ ਰੱਖਦੇ ਆ।
ਹੂੰ
ਲੇਕਿਨ ਕਾਂਗਰਸੀ ਜਿਨ੍ਹਾਂ ਨੇ ਜੱਟ ਨੂੰ ਪਿੱਛੇ ਕਰਤਾ, ਅੱਜ ਜੱਟਾਂ ਦੀ ਜਿਹੜੀ ਹਉਮੈ ਫ੍ਰੈਕਚਰ ਹੋ ਗਈ।
ਦਲਿਤਾਂ ਨੂੰ। ਹੂੰ ਹੂੰ
ਭਾਵੇਂ ਜੱਟ ਕਿਹੜੇ ਹੈਗੇ ਆ, ਚਾਹੇ ਰੰਧਾਵੇ ਆ, ਬਾਜਵੇ ਆ, ਚੀਮੇ ਆ, ਖਹਿਰੇ ਆ, ਜਾਂ ਮਤਲਬ ਰਾਣੇ ਹੈਗੇ, ਇਹ ਸਾਰੇ ਜੱਟ ਇਕੱਠੇ ਹੋਏ ਆ, ਲੇਕਿਨ ਉਹ ਸਾਰੇ ਆਪਸੇ ਭਿੜੀ ਜਾਂਦੇ ਆ।
ਜੀ। ਹੂੰ ਹੂੰ
ਹੁਣ ਕੀ ਹੋਇਆ ਕਿ ਜੱਟ ਵੀ ਚਾਹੁੰਦੇ ਆ ਵੀ ਜੇ ਮੈਂ ਨਹੀਂ ਤੇ ਉਹ ਵੀ ਨਾ ਬਣੇ, ਜੇ ਮੈਂ ਨਹੀਂ ਤੇ ਉਹ ਵੀ ਨਾ ਬਣੇ, ਤੇ ਉਹ ਕੌਣ ਬਣੇ?
ਹੂੰ ਉਹ ਵੀ ਨਾ ਬਣੇ। ਹੂੰ
ਕਹਿੰਦੇ ਚੰਨੀ ਠੀਕ ਆ।
ਹੂੰ
ਚੰਨੀ ਨੇ ਲੋਕ ਸਭਾ ਇਲੈਕਸ਼ਨ ਜਲੰਧਰ ਸੀਟ ਜਿੱਤ ਕੇ ਇਹ ਦੱਸਤਾ ਸੀਗਾ ਚੰਨੀ ਲੀਡਰ ਆ।
ਹੂੰ ਜੀ।
ਚੰਨੀ ਨੇ ਹੁਣ ਬਲਾਕ ਸੰਮਤੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਆਪਣੀਆਂ 16 ਚੋਂ 15 ਸੀਟਾਂ ਜਿੱਤ ਕੇ ਦੱਸਤਾ ਕਿ ਮੈਂ ਲੀਡਰ ਹੈਗਾ, ਬਾਕੀਆਂ ਦਾ ਹਾਲ ਮੰਦਾ ਸੀਗਾ।
ਦੱਸ ਦਿੱਤਾ ਜੀ। ਹੂੰ
ਚੰਨੀ ਨੇ ਆਪਣੀ ਮਤਲਬ ਗ੍ਰਾਫ ਨੂੰ ਉੱਚਾ ਰੱਖਿਆ ਹੈਗਾ, ਦੋ ਰਾਵਾਂ ਨਹੀਂ ਗੀਆਂ।
ਹੂੰ
ਲੇਕਿਨ ਚੰਨੀ ਇਸ ਕਰਕੇ ਨਹੀਂ ਹੁਣ ਆਵੇਗਾ ਜੇ ਅੱਗੇ ਆਵੇਗਾ ਕਿ ਉਹ ਦਲਿਤ ਕਰਕੇ, ਚੰਨੀ ਆਵੇਗਾ ਕਿਉਂਕਿ ਉਹ ਚੰਨੀ ਆ, ਠੀਕ ਹੈ ਨਾ।
ਹੂੰ ਹੂੰ ਚੰਨੀ ਹੈ ਜੀ।
ਚੰਨੀ ਨੇ ਆਪਣਾ ਸਰਵੇ ਵੀ ਕਰ ਲਿਆ ਹੈਗਾ।
ਸਟਰੋਂਗ ਕੈਂਡੀਡੇਟ ਨੇ ਉਹ, ਸੀਐਮ ਚਿਹਰਾ ਹੋ ਸਕਦੇ ਨੇ, ਪਰ ਹੂੰ
ਹਾਂ, ਇਹ ਆਪਣੀ ਗੱਲ ਹੈਗੀ। ਇਸੇ ਹੀ ਸੰਦਰਭ ਦੇ ਵਿੱਚ ਬਘੇਲ ਨੇ ਇਹ ਗੱਲ ਆਖੀ ਹੈਗੀ ਆ ਕਿ ਕਾਂਗਰਸ ਨਾ ਤੇ ਜਾਤ ਨੂੰ ਦੇਖਦੀ ਆ, ਨਾ ਕੋਈ ਪਾਤ ਨੂੰ ਵੇਖਦੀ ਆ, ਨਾ ਕੋਈ ਹੋਰ ਦੇਖਦੀ।
ਹੂੰ
ਕਾਂਗਰਸ ਵੇਖਦੀ ਆ ਕਿ ਕਿਹਨੇ ਆਪਣੇ ਆਪ ਨੂੰ ਪਾਰਟੀ ਲਈ ਸਮਰਪਿਤ, ਕਾਂਗਰਸ ਦੇ ਸਿਧਾਂਤ ਲੜਨਗੇ। ਜੋ 100 ਸਾਲ ਦਾ ਕਾਂਗਰਸ ਸਿਧਾਂਤ ਹੈਗਾ, ਕਾਂਗਰਸ ਉਹ ਪਾਰਟੀ ਹੈ ਜਿਹਨੇ ਭਾਰਤੀ ਸੰਵਿਧਾਨ ਦਿੱਤਾ, ਉਹ ਪਾਰਟੀ ਜਿਹਨੇ ਤਿਰੰਗਾ ਦਿੱਤਾ, ਜਿਸ ਪਾਰਟੀ ਨੇ ਪੂਰੇ ਦੇਸ਼ ਦਾ ਨਿਰਮਾਣ ਕੀਤਾ, ਅੱਜ ਉਹ ਪਾਰਟੀ ਸਿਧਾਂਤਹੀਣ ਕਿਉਂ ਹੋ ਜਾਵੇ? ਕਾਂਗਰਸ ਨੇ ਕਦੇ ਵੀ ਇਲੈਕਸ਼ਨ ਇਦਾਂ ਲੜੀ ਨਹੀਂ ਸੀ। ਇਹ ਜਿਹੜੀ ਇਲੈਕਸ਼ਨ ਹੋਈ ਨਾ, ਇਹ ਮੋਦੀ ਸਾਹਿਬ ਵੇਲੇ ਸ਼ੁਰੂ ਹੋਈ ਹੈ ਵੀ ਪ੍ਰਧਾਨ ਮੰਤਰੀ ਅਨਾਉਂਸ ਕਰ ਦਿਓ। ਪ੍ਰਧਾਨ ਮੰਤਰੀ ਜਦੋਂ ਭਾਜਪਾ ਨੇ ਜਿੱਤ ਕੇ ਵੀ ਪ੍ਰਧਾਨ ਮੰਤਰੀ ਦੁਆਰਾ ਚੁਣਨਾ ਪੈਂਦਾ ਸੀਗਾ ਲੀਡਰ। ਕਾਂਗਰਸ ਇਦਾਂ ਨਹੀਂ ਕਰਦੀ ਸੀ। ਕਾਂਗਰਸ ਕੀ ਲੜਦੀ ਸੀ ਕਿ ਇਲੈਕਸ਼ਨ ਲੜਾਂਗੇ, ਜਿਹਨੂੰ ਆ ਗਿਆ, ਜਿਹਨੇ ਕੀਤੀ ਹੈਗੀ, ਹਾਈਕਮਾਨ ਬਹਿ ਕੇ ਫੈਸਲਾ ਕਰੂਗੀ, ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣ ਜਾਊਗਾ।
ਕੌਣ ਹੈ, ਬਿਲਕੁਲ।
ਭਾਵੇਂ ਨੇਚਰ ਸੀ। ਉਹਨਾਂ ਨੇ ਹੁਣ ਪੰਜਾਬ ਦੇ ਵਿੱਚ ਆਪਣੇ ਸਿਧਾਂਤਾਂ ਤੇ ਖੜ ਗਈ ਬਘੇਲ ਦੇ ਮੁਤਾਬਕ ਵੀ ਅਸੀਂ ਕਾਂਗਰਸ ਹੀ ਆਪਣੇ ਸਿਧਾਂਤਾਂ ਤੇ ਇਲੈਕਸ਼ਨ ਲੜੇਗੀ, ਸਾਰੇ ਨੇਤਾ ਤੇ ਸਾਰੇ ਵਰਕਰ ਡੈਡੀਕੇਟਲੀ ਕੰਮ ਕਰਨਗੇ ਤਾਂ ਕਿ ਅਗਲੀ 27 ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣੇ।
ਅੱਛਾ, ਕੀ ਲੱਗਦਾ ਕਿ ਉਹਨਾਂ ਵੱਲੋਂ ਦਿੱਤਾ ਇਹ ਬਿਆਨ ਕਾਂਗਰਸ ਨੂੰ ਹੁਣ ਇਕਜੁੱਟ ਕਰ ਪਾਵੇਗਾ? ਕਿਉਂਕਿ ਜੇਕਰ ਸੀਐਮ ਚਿਹਰੇ ਦੀ ਗੱਲ ਕਰੀਏ, ਉਹਦੀ ਦਾਅਵੇਦਾਰੀ ਦੀ ਗੱਲ ਕਰੀਏ, ਵੜਿੰਗ ਤਾਂ ਪਹਿਲੇ ਹੀ ਇਸ ਰੇਸ 'ਚ ਥੋੜਾ ਪਿੱਛੇ ਆਪਣੇ ਉਹਨਾਂ ਨੇ ਪੈਰ ਖਿਸਕਾ ਲਏ ਨੇ। ਤੁਹਾਨੂੰ ਕੀ ਲੱਗਦਾ ਆ?
ਵੜਿੰਗ ਨੇ ਪੈਰ ਨਹੀਂ ਖਿਸਕਾਏ, ਵੜਿੰਗ ਨੂੰ ਕਿਤੇ ਹੁੰਗਾਰਾ ਵੀ ਮਿਲਿਆ। ਜੇਕਰ ਵੜਿੰਗ ਜਿਹੜੇ ਮੈਂਬਰ ਪਾਰਲੀਮੈਂਟ ਬਣ ਚੁੱਕੇ, ਜਿਹੜੇ ਆਪਣੇ ਜਿਹੜੇ ਦਾਅਵੇਦਾਰ ਮੁੱਖ ਮੰਤਰੀ ਦੇ ਆ, ਜੇ ਤਾਂ ਇਲੈਕਸ਼ਨ ਲੜਦੇ ਹੈਗੇ ਆ, ਇੱਥੇ ਵਿਧਾਨ ਸਭਾ ਦੀ ਵੀ ਲੜਦੇ ਆ ਐਮਪੀ ਛੱਡ ਕੇ, ਤੇ ਫਿਰ ਤੇ ਲੋਕਾਂ ਦੇ ਮਨ 'ਚ ਆਈ ਜਾਣਾ ਨਾ ਵੀ ਇਹ ਕਿਉਂ ਬੈਕ ਟੂ ਬੈਕ ਪਵੀਲੀਅਨ ਆਏ ਆ।
ਫੋਟੋ ਹੈ।
ਇਸ ਕਰਕੇ ਆਇਆ ਕਿ ਇਹਨਾਂ ਨੂੰ ਸੀਐਮ ਦੀ ਦੇ ਦੀ ਹੈ। ਜੇ ਸੀਐਮ ਨਾ ਵੀ ਹੋਵੇਗਾ, ਡਿਪਟੀ ਸੀਐਮ ਜਾਂ ਕੋਈ ਚੰਗੇ ਮਲਾਈਦਾਰ ਕੋਈ ਮਹਿਕਮਾ ਮਿਲ ਸਕਦਾ, ਭਾਵੇਂ ਬੱਸਾਂ ਵਾਲੇ ਰੌਲਾ ਹੀ ਆ ਪਿਛਲਾ ਉਹਦਾ।
ਮਹਿਕਮਾ ਮਿਲ
ਲੇਕਿਨ ਇਹ ਗੱਲ ਹੈਗੀ ਕਿ ਥੋੜੀ ਆਸ ਹੁੰਦੀ ਇਹਨਾਂ ਨੂੰ ਵੀ ਅਸੀਂ ਜੇ ਆਏ ਇਸ ਸਰਕਾਰ ਦੇ ਵਿੱਚ ਤੇ ਕੋਈ ਆਪਣਾ ਸਟੇਟਸ ਲੈ ਕੇ ਬੈਠੀਏ। ਹੈ ਨਾ ਜੀ? ਤੇ ਇਹ ਗੱਲ ਹੈਗੀ ਕਿ ਜਿਹੜਾ ਨਾ ਇਹ ਸਾਰੇ ਕਾਂਗਰਸੀ ਹੁਣ ਇਹ ਬਿਆਨ ਦੇਣ ਲੱਗ ਪਏ ਆ, ਸਾਰੇ ਕਾਂਗਰਸੀ ਛੱਡਤੀਆਂ ਦਾਅਵੇਦਾਰੀਆਂ, ਬਸ ਇਹ ਕਾਂਗਰਸ ਲੜੇਗੀ, ਕਾਂਗਰਸ ਕਰੇਗੀ।
ਕਿ ਦਾਅਵੇਦਾਰੀਆਂ ਛੱਡ ਦਿੱਤੀਆਂ।
ਲੇਕਿਨ ਉਹ ਕੰਮ ਇੰਨਾ ਉਜਾਗਰ ਕਰ ਰਹੇ ਹੈਗੇ ਆ। ਅੱਜ ਪ੍ਰਤਾਪ ਸਿੰਘ ਬਾਜਵੇ ਦਾ ਬਿਆਨ ਸੀਗਾ ਕਿ ਮੈਨੂੰ ਗੁੱਠੇ ਲਾਉਣ ਲਈ ਹੀ ਉਹਨਾਂ ਨੇ ਮਤਲਬ ਕੈਪਟਨ ਅਮਰਿੰਦਰ ਸਿੰਘ ਨੇ ਮਤਲਬ ਇੱਕ ਸ਼ੜਯੰਤਰ ਰਚਿਆ ਸੀਗਾ, ਪਲੈਨਿੰਗ ਕੀਤੀ ਸੀਗੀ। ਤੇ ਉਹ ਗਲਾਨੀ ਮਹਿਸੂਸ ਕਰਦੇ ਆ ਕਿ ਮੈਂ ਗਿੱਠੇ ਲਾਉਣ ਲੱਗਾ ਰਿਹਾ, ਹੁਣ ਕਿਉਂ ਲੱਗਾ, ਹਨਾ? ਉਹ ਫਿਰ ਵੀ ਮਤਲਬ ਉੱਭਰ ਕੇ ਆਉਂਦੇ ਆ ਤਾਂ ਕਿ ਉਹ ਹਾਈਕਮਾਨ ਦੱਸ ਸਕੇ ਕਿ ਜਿਹੜਾ ਮਤਲਬ ਪ੍ਰਤਾਪ ਸਿੰਘ ਬਾਜਵਾ ਉਹ ਜ਼ਿਆਦਾ ਐਲੀਜੀਬਲ ਹੈਗਾ। ਲੇਕਿਨ ਕਈ ਗੱਲਾਂ 'ਚ ਦੇਖਿਆ ਕਿ ਪ੍ਰਤਾਪ ਸਿੰਘ ਬਾਜਵਾ ਨੋ ਡਾਊਟ ਕਿ ਉਹ ਜਦੋਂ ਵਿਧਾਨ ਸਭਾ ਸੁਣੀਦਾ ਕਿ ਉਹ ਇੰਟੈਲੀਜੈਂਟ ਆ, ਪੁਰਾਣਾ ਤਜਰਬੇਕਾਰ ਆ, ਲੇਕਿਨ ਕੁਝ ਗਲਤੀਆਂ ਇਦਾਂ ਦੀਆਂ ਕਰ ਜਾਂਦੇ ਹੈਗੀਆਂ, ਉਹ ਚਰਚਾ ਚੱਲਦੀ ਰਹਿੰਦੀ ਹੈਗੀ ਆ। ਉਹ ਲੱਗਦਾ ਨਹੀਂ ਸਿਆਣੇ ਆ। ਮਤਲਬ ਜਿਹੜੇ ਵੜਿੰਗ ਨੇ ਅਕਸਰ ਹੀ ਪਿਛਲੇ ਇਲੈਕਸ਼ਨ ਤਰਨਤਾਰਨ ਦੀ ਹਰਾਉਣ ਵਾਲੇ ਵੜਿੰਗ ਹੈਗਾ।
ਵੜਿੰਗ ਹੈ।
ਹਨਾ?
ਜੀ ਜੀ ਜੀ।
ਵੜਿੰਗ ਦੇ ਬਿਆਨ ਹੀ ਇਦਾਂ ਦੇ ਹੁੰਦੇ ਆ। ਕੱਲ ਪਰਸੋਂ ਹੋਰ ਬਿਆਨ ਦੇ ਬੈਠਾ ਉਹ, ਬਿਨਾਂ ਸੋਚੇ ਦਿੱਤੇ ਬਿਆਨ।
12 ਪੰਜਾ ਵਾਲਾ ਗੱਲ ਕਰ ਰਹੇ ਤੁਸੀਂ? 12 ਪੰਜਾ।
ਹਾਂ, ਹੁਣ ਗੱਲ ਤੇ ਹੈਗੀ ਆ ਕਿ ਉਹ ਗਲਤੀ ਕਰ ਪੈਂਦੇ ਵਿਚਾਰੇ, ਹਨਾ? ਉਹਨਾਂ ਨੂੰ ਨਹੀਂ ਪਤਾ ਲੱਗਦਾ।
ਨਹੀਂ ਪਤਾ ਲੱਗਦਾ।
ਹਨਾ? ਹੁਣ ਉਹ ਬਾਹਰੋਂ ਚੌਕ 48 ਹੁੰਦੇ ਆ ਤੇ ਉਹ ਬਾਹਰੋਂ ਪੰਜੇ 60 ਹੁੰਦੇ ਆ, ਹਨਾ?
ਜੀ, ਉਹ 12 ਪੰਜਾ 48।
ਉਹੀ 12 5 48। ਹੁਣ ਅਸਲ ਦੇ ਮਨ ਦੇ ਚ ਕੀ, ਮੈਂ ਇੱਕ ਦਿਨ ਪਹਿਲਾਂ ਸੁਣਿਆ ਉਹਨੂੰ ਕਹਿੰਦਾ ਵੀ ਜਿਹੜੇ 4 ਸਾਲ ਦਾ ਨਾ ਮਤਲਬ ਹੈਗਾ 48,000 ਰੁਪਏ, 12 ਚੌਕ 48 ਬਣਦਾ, ਤੇ ਹੁਣ ਪੰਜਵੇਂ ਸਾਲ ਉਹਨੇ 1000 ਰੁਪਏ ਦੇਣਾ, ਉਹ ਵੱਖਰੀ ਗੱਲ ਹੈਗੀ ਹੈ।
ਵੱਖਰੀ ਗੱਲ ਹੈ।
ਉਹ ਕਹਿੰਦਾ ਵੀ ਪੰਜਵੇਂ ਸਾਲ ਤੋਂ ਬਾਅਦ ਕੀ ਦੇਣਗੇ? ਉਹ ਬਾਹਰੋਂ ਪੰਜੇ ਉਹਨੇ 48 ਬਾਹਰੋਂ ਚੋਂ 48 ਕਰਕੇ ਪੰਜਵੇਂ ਦੀ ਗੱਲ ਹੋਰ ਕਰਨੀ ਸੀ ਜਿਹੜੀ ਪਹਿਲਾਂ ਕਰ ਚੁੱਕਾ ਸੀ। ਲੇਕਿਨ ਉਹ ਇਮੋਸ਼ਨਲੀ ਇੰਨਾ ਹੋ ਗਿਆ ਕਿ ਉਦਾਂ ਲੱਗਿਆ ਵੀ ਇਹ ਗਣਿਤ ਦੀ ਚੌਥੀ ਚੋਂ ਵੀ ਫੇਲ ਆ।
ਜੀ ਬਿਲਕੁਲ।
ਹਨਾ, ਤੇ ਇਸ ਕਰਕੇ ਕੁਝ ਗੱਲਾਂ ਇਮੋਸ਼ਨਲੀ ਹੋ ਜਾਂਦੀਆਂ, ਉਹ ਲੋਕੀ ਉਹਨੂੰ ਚੱਕ ਲੈਂਦੇ ਆ। ਪਰ ਇਹ ਗੱਲ ਸੱਚ ਹੈਗੀ ਆ ਕਿ ਜਿਹਨੇ ਸਰਕਾਰ ਨੇ 1000 ਰੁਪਈਆ ਔਰਤਾਂ ਨੂੰ ਦੇਣਾ ਮੰਨਿਆ ਤੇ ਔਰਤਾਂ ਦਾ 48,000 ਪਿਛਲੇ 4 ਸਾਲਾਂ ਦਾ ਬਕਾਇਆ ਪਿਆ ਵਾ।
ਅੱਛਾ, ਮਨਰੇਗਾ ਨੂੰ ਲੈ ਕੇ ਨਾ ਕਾਂਗਰਸ ਦੇ ਵਿੱਚ ਕਾਂਗਰਸ ਪਾਰਟੀ ਹੁਣ ਰੈਲੀਆਂ ਕਰ ਰਹੀ ਹੈ, ਹਰ ਦਿਨ ਕੋਈ ਨਾ ਕੋਈ ਰੈਲੀ ਉਲੀਕੀ ਜਾ ਰਹੀ ਹੈ ਤੇ ਇਹਦੇ ਜਿਹੜੇ ਮੇਨ ਲੀਡਰ ਨੇ, ਖਾਸ ਨੇਤਾ ਨੇ, ਜਿਹੜੇ ਚਿਹਰੇ ਉਹਨਾਂ ਦੇ ਸਾਹਮਣੇ ਆਉਂਦੇ ਉਸ ਰੈਲੀਆਂ ਵਿੱਚ, ਦੋ ਕੁ ਦਿਨ ਤਾਂ ਲਗਾਤਾਰ ਹੀ ਪੇਸ਼ ਹੋਏ ਨੇ, ਪਰ ਹੁਣ ਤੀਜੇ ਚੌਥੇ ਦਿਨ ਦੀ ਰੈਲੀ ਦੀ ਜੇਕਰ ਗੱਲ ਕਰੀਏ ਤੇ ਉਹਦੇ ਵਿੱਚ ਵੱਡੇ ਫੇਸ ਹੈ ਜਿਹੜੇ ਆ ਕਾਂਗਰਸ ਦੇ, ਉਹ ਨਜ਼ਰ ਨਹੀਂ ਆ ਰਹੇ। ਕੀ ਲੱਗਦਾ ਹੈ ਕਿ 2027 ਦੀਆਂ ਚੋਣਾਂ ਦਾ ਸਮਾਂ ਨਜ਼ਦੀਕ ਹੈ ਤੇ ਕਾਂਗਰਸ ਪਾਰਟੀ ਇਕਜੁੱਟ ਹੋ ਪਾਵੇਗੀ? ਤੇ ਜਿਵੇਂ ਬਘੇਲ ਸਾਹਿਬ ਨੇ ਜ਼ਿਕਰ ਕੀਤਾ ਕਿ 2022 ਦੀਆਂ ਚੋਣਾਂ ਜੇਕਰ ਅਸੀਂ ਹਾਰੀ ਆ ਤੇ ਉਹਦਾ ਕਾਰਨ ਮੁੱਖ ਇਹ ਸੀਗਾ ਕਿ ਸੀਐਮ ਦਾ ਚਿਹਰਾ ਐਲਾਨਿਆ ਗਿਆ ਸੀ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਗੱਲ ਹੈਗੀ ਹੈ ਕਿ ਚਿਹਰਾ ਐਲਾਨਿਆ ਗਿਆ ਜਾਂ ਚਿਹਰਾ ਨਹੀਂ ਐਲਾਨਿਆ ਗਿਆ, ਉਹ ਗਲਤ ਹੋ ਰਹੀ ਹੈ। ਜਿਹੜੀ ਤੁਸੀਂ ਮਨਰੇਗਾ ਦੀ ਗੱਲ ਕੀਤੀ ਨਾ, ਜਿਹੜੀ ਬੀਬੀ ਜੀ ਰਾਮ ਜੀ ਆਈ ਪਾਲਿਸੀ ਆਈ ਹੈ ਗੱਲ ਉਸ ਦਾ ਕਾਂਗਰਸ ਦੀ ਲੜਾਈ ਲੜ ਰਹੀ ਹੈਗੀ ਆ ਕਿ ਉਹਨਾਂ ਨੇ ਮਹਾਤਮਾ ਗਾਂਧੀ ਦਾ ਨਾਂ ਚੇਂਜ ਕੀਤਾ। ਅੱਛਾ, ਜੇ ਰਾਮ ਸ਼ਬਦ ਲਿਆਂਦਾ ਹੈਗਾ, ਰਾਮ ਉਹ ਰਾਮ ਨਹੀਂ ਆਂਦਾ ਜਿਹਦੀ ਪੂਜਾ ਕਰਦੇ ਆ। ਰਾਮ ਦੇ ਐਬਰੀਵੇਸ਼ਨ ਹੈਗੀ ਆ, ਐਬਰੀਵੇਸ਼ਨ ਆ। ਬੇਸ਼ੱਕ ਉਹਨਾਂ ਨੇ ਲੋਕਾਂ ਨੇ ਨਾ ਇੱਕ ਬਦਮਾਸ਼ੀ ਜੀ ਕੀਤੀ ਹੈਗੀ, ਰਾਜਨੀਤਿਕ ਬਦਮਾਸ਼ੀ ਕਹਿੰਦੇ ਇਹਨੂੰ, ਲੇਕਿਨ ਉਹਦਾ ਕਰ ਰਹੇ ਹੈਗੇ ਆ। ਦੂਜੇ ਪਾਸੇ ਆਪਾਂ ਜੇ ਦੇਖੀਏ ਕਿ ਇਹਨਾਂ ਵਿਧਾਨ ਸਭਾ 'ਚ ਰੌਲਾ ਪਾਇਆ ਸੀਗਾ ਇਸ ਪਾਲਿਸੀ ਬਾਰੇ ਵੀ ਇਹ ਜੀ ਦਲਿਤਾਂ ਦੇ ਖਿਲਾਫ ਹੈਗੀ ਆ, ਗਰੀਬਾਂ ਦੇ ਖਿਲਾਫ ਹੈਗੀ ਆ, ਔਰ ਖਾਸ ਕਰਕੇ ਦਲਿਤ ਪੱਖੀ ਤੇ ਗਰੀਬ ਪੱਖੀ ਸਰਕਾਰ ਮਾਨ ਸਰਕਾਰ ਨੇ ਆਪਣੇ ਨੂੰ ਮਤਲਬ ਗਰਦਾਨਿਆ ਹੈਗਾ। ਤੇ ਜਦੋਂ ਉਹਨੇ ਅੰਕੜੇ ਲੈਂਦੇ ਪ੍ਰਗਟ ਸਿੰਘ ਨੇ ਵੀ 2000 ਮਤਲਬ 25 ਦੇ ਵਿੱਚ ਇੱਕ ਸਾਲ ਦੇ ਵਿੱਚ 100 ਦਿਨ ਦੇਣਾ ਸੀ ਕੰਮ ਤੇ ਇਹਨਾਂ ਨੇ ਸਿਰਫ 28 ਦਿਨ ਦਿੱਤਾ।
28 ਦਿਨ ਦਿੱਤਾ।
ਬਾਕੀ ਦਿਨ ਕਿਹੜੇ ਖੂਹ 'ਚ ਪੈ ਗਏ? ਜਦੋਂ ਤੁਸੀਂ ਦੇਣਾ ਵੀ 10% ਸੀ, ਬਾਕੀ ਉਹਨੇ ਦੇਣਾ ਸੀਗਾ। ਉਹਨਾਂ ਨੇ ਕਿਹਾ ਕਿ ਅਸੀਂ ਪਾਲਿਸੀ ਤਾਂ ਲਿਆਂਦੀ ਆ, ਸੋਧ ਕੇ ਆਂਦੀ ਆ, ਪਾਲਿਸੀ ਭਾਜਪਾ ਕਹਿੰਦੀ ਲੋਕ ਪੱਖੀ ਹੈਗੀ ਆ, 125 ਦਿਨ ਕੰਮ ਵੀ ਦੇਵਾਂਗੇ। ਕੰਮ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਹੋਇਆ, ਘਪਲੇਬਾਜ਼ੀ ਹੋਈ ਆ, ਤੂੰ ਪ੍ਰਭਾ ਸੱਚ ਗੱਲ ਹੈਗੀ ਕਿ ਭ੍ਰਿਸ਼ਟਾਚਾਰ ਬਹੁਤ ਹੋਇਆ।
ਬਿਲਕੁਲ ਹੋਇਆ।
ਇਹਦੇ ਵਿੱਚ ਸ਼ਮਸ਼ਾਨ ਘਾਟ ਉਹ ਬਣ ਗਏ ਹੈਗੇ ਜਿਹੜੇ ਬਣੇ ਨਹੀਂ ਤੇ ਕਾਗਜ਼ਾਂ 'ਚ ਬਣ ਗਏ।
ਕਾਗਜ਼ਾਂ 'ਚ ਬਣੇ ਹੋਏ।
ਉਹਦੇ ਮਨਰੇਗਾ ਦੇ ਜਿਹੜੇ ਵੀ ਅਧਿਕਾਰੀ ਆ, ਉਹ ਵੀ ਰਲੇ ਹੋਏ ਸੀ। ਸਰਪੰਚ ਅਨਪੜ੍ਹ ਸੀ, ਸਰਪੰਚਾਂ ਨੂੰ ਬਰਗਲਾ ਲਿਆ, ਤੁਹਾਨੂੰ ਆਹ ਬਣਾ ਦਾਂਗੇ, ਆਹ ਬਣਾ ਦਾਂਗੇ, ਕਿਤੇ ਬਣਾਤਾ, ਕਿਤੇ ਨਹੀਂ ਬਣਾਇਆ। ਉਹ ਹੁਣ ਇੱਕ ਵੱਖਰੀ ਨਰਸ ਚੱਲ ਰਿਹਾ। ਪੰਜਾਬ ਸਰਕਾਰ ਇੱਥੇ ਕਿਉਂ ਨਹੀਂ ਖੜਦੀ ਵੀ ਸਾਡੇ ਵਿੱਚ ਘਪਲਾ ਨਹੀਂ ਹੋਇਆ ਕੋਈ? ਘਪਲੇ ਹੋਏ ਹੈਗੇ ਆ, ਜਿਹਦੇ ਕਰਕੇ ਜੇਕਰ ਭਾਜਪਾ ਇਹ ਗੱਲ ਕਹਿੰਦੀ ਹੈਗੀ ਆ, ਮੈਂ ਕਹਿੰਦਾ ਨਾ ਕੋਈ ਵੀ ਹੋਵੇ, ਨਾਂ ਨੂੰ ਛੱਡੋ ਪਰੇ। ਗੱਲ ਹੈਗੀ ਕਿ ਤੁਸੀਂ ਪੰਜਾਬ ਸਰਕਾਰ ਇਹ ਕਰੇ ਵੀ ਅਸੀਂ 125 ਦਿਨ ਆਏ, ਕੇਂਦਰ ਵੱਲੋਂ ਆਏ ਆ, 125 ਦਿਨ ਅਸੀਂ ਪੰਜਾਬ ਦੇਵਾਂਗੇ ਤਾਂ ਕਿ 250 ਦਿਨ ਚੁੱਲ੍ਹਾ ਬਲੇ। ਅਸੀਂ ਲੋਕਾਂ ਨੂੰ ਖਰਾਬ ਦੇਣ ਦੀ ਬਜਾਏ ਆਟਾ ਦਾਲ ਸਕੀਮ ਨਹੀਂ ਦੇਵਾਂਗੇ, ਅਸੀਂ ਲੋਕਾਂ ਨੂੰ ਆਹ ਨਹੀਂ ਦੇਵਾਂਗੇ ਜਿਹੜੇ ਵਾਧੂ ਵੋਟਾਂ ਲਈ ਦੇ ਰਹੇ ਆ, ਅਸੀਂ 250 ਦਿਨ ਕੰਮ ਦੇਵਾਂਗੇ। ਹੱਥਾਂ ਨੂੰ ਕੰਮ ਦੇਣਾ ਹਨਾ ਕਿ ਤੁਸੀਂ ਲੋਕਾਂ ਨੂੰ ਭਿਖਾਰੀ ਬਣਾ ਕੇ ਰੱਖਣਾ?
ਅੱਜ ਸਰਕਾਰਾਂ
ਜੇਕਰ ਕੰਮ ਮਿਲੇਗਾ ਤੇ ਵੋਟ ਬੈਂਕ ਤੇ ਵੀ ਉਹਦਾ ਅਸਰ ਲਾਜ਼ਮੀ ਹੈ ਪਵੇਗਾ।
ਅਸਰ ਹੋ ਗਿਆ। ਅਸੀਂ ਲੋਕਾਂ ਨੂੰ ਨਾ ਮਗਰ ਲਾ ਲੈਂਦੇ ਵਿਚਾਰਿਆਂ ਨੂੰ। ਲੋਕੀ ਜਿਹੜੇ ਅਨਪੜ੍ਹ ਗਰੀਬ ਲੋਕ ਹੁੰਦੇ ਆ, ਉਹ ਉਦਾਂ ਹੀ ਗਰੁੱਪ ਬਣ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਹੱਥਾਂ ਨੂੰ ਕੰਮ ਦਿਓ, ਅਸੀਂ ਕੰਮ ਕਰਾਂਗੇ, ਅਸੀਂ ਅਣਖ ਨਾਲ ਜੀਵਾਂਗੇ, ਕਿਰਤ ਕਰਕੇ ਖਾਵਾਂਗੇ।
ਕੰਮ ਕਰਾਂਗੇ,
ਤੁਸੀਂ ਕੰਮ ਰੁਜ਼ਗਾਰ ਤੇ ਦੇ ਨਹੀਂ ਰਹੇ। ਤੁਸੀਂ ਜਿਹੜਾ 100 ਦਿਨ ਮਿਲਦਾ ਸੀ, 25 ਦਿਨ ਕੰਮ ਦਿੰਦੇ ਆ, ਤੇ ਤੁਸੀਂ ਦਿਓ 250 ਦਿਨ। ਤੁਸੀਂ 40% ਜਿੱਥੋਂ ਮਰਜ਼ੀ ਲਿਆਓ। ਤੁਸੀਂ 25,000 ਕਰੋੜ ਦੇ ਰਹੇ, ਬਿਜਲੀ ਨੂੰ ਦੇ ਰਹੇ ਆ, ਤੁਸੀਂ ਬੰਦ ਕਰੋ। ਜਿਹਨੇ ਬਿਜਲੀ ਬਾਲਣੀ ਦੇਵੇ। ਤੁਸੀਂ 25,000 ਕਰੋੜ ਬਚਾ ਕੇ ਤੁਸੀਂ ਮਨਰੇਗਾ ਨੂੰ ਇੰਨਾ ਪਪੂਲਰ ਕਰਦੇ ਹੋ ਕਿ ਤੁਸੀਂ 250 ਦਿਨ ਦੇ ਕੇ ਤੁਸੀਂ ਆਮ ਬੰਦੇ ਨੂੰ ਵੀ ਕੰਮ ਦੇ ਦੋਗੇ ਤੇ ਲੋਕ ਬੜੇ ਮਜ਼ੇ ਨਾਲ ਜ਼ਿੰਦਗੀ ਜੀਣਗੇ, ਹਨਾ?
ਇਹ ਤਾਂ ਹੈ।
ਕਿਉਂਕਿ ਸਰਕਾਰਾਂ ਇਹ ਨਹੀਂ ਕਰਨਗੀਆਂ। ਸਰਕਾਰਾਂ ਲੱਭਦੀਆਂ ਕੀ ਆ ਕਿ ਹੁਣ ਡੈਮੋਕ੍ਰੇਸੀ ਜਿਹੜੀ ਹੈਗੀ ਆ, ਇਹ ਬਾਈ ਦਾ ਪੀਪਲ ਬੀਜੂ ਬਾਈ ਆ, ਖਰੀਦਦੀ ਆ ਲੋਕਾਂ ਨੂੰ, ਲੋਕਾਂ ਤੋਂ ਦੂਰ ਰਹਿੰਦੀ ਆ, ਲੋਕਾਂ ਨਾਲ ਕੋਈ ਵਾਸਤਾ ਨਹੀਂ ਰੱਖਦੀ। ਤੇ ਇਸ ਕਰਕੇ ਮੌਕੇ ਤੇ ਆ ਕੇ ਚਾਹੇ ਸ਼ਰਾਬ ਪਿਲਾਉਣ, ਜਦੋਂ ਕਿਹਾ ਸਿਸੋਦੀਆ ਸਾਹਿਬ ਨੇ, ਉਹ ਕਹਿੰਦੇ ਅਸੀਂ ਤੇ ਕਰਾਂਗੇ ਸਾਮ ਦਾਮ ਦੰਡ ਭੇਦ, ਝੂਠ ਸੱਚ ਜੋ ਵੀ ਚੱਲਿਆ ਚਲਾਵਾਂਗੇ।
ਦੰਡ ਭੇਦ।
ਹੁਣ ਉਹ ਸਿਸੋਦੀਆ ਕਹਿ ਕੇ ਫਸ ਗਿਆ, ਲੇਕਿਨ ਕਰਦੇ ਸਾਰੇ ਹੀ ਆ।
ਕਰਦੇ ਸਾਰੇ ਹੀ ਆ ਸਰ ਇਹ ਤਾਂ। ਉਹ ਤਾਂ ਚਲੋ ਉਹਨਾਂ ਦੇ ਮੂੰਹ 'ਚ ਚਲੋ ਉਹ ਸ਼ਬਦ ਨਿਕਲ ਗਏ ਤਾਂ ਉਹ ਫਸ ਗਏ ਨੇ।
ਨਿਕਲੇ ਨਹੀਂ, ਉਹਨੇ ਉਹ ਤੇ ਜਾਣਬੁੱਝ ਕੇ ਕਿਹਾ, ਉਹ ਪਾਲਿਸੀ ਸੀ, ਉਹਨੂੰ ਕੀ ਪਤਾ ਇਹ ਮੇਰੀ ਗੱਲ ਪਪੂਲਰ ਹੋ ਜਾਣੀ ਹੈ। ਇਹ policy ਹੁੰਦੀ ਹੈ ਸਾਰੇ ਰਾਜਨੀਤੀ ਵਿੱਚ।
Popular
ਜੇਕਰ ਲੋਕਾਂ ਨੇ ਬਣਾਉਣਾ, ਜੇ ਸੱਤਾ ਤੇ ਕਾਬਜ਼ ਰਹਿਣਾ, ਸੱਤਾ ਤੇ ਕਾਬਜ਼ ਰਹਿਣ ਲਈ ਉਹਨਾਂ ਨੇ ਸਾਮ ਦਾਮ ਦੰਡ ਭੇਦ ਨੂੰ
ਅਪਣਾਉਣਾ ਹੀ ਹੈ। ਤੇ ਮੇਰਾ ਇੱਕ ਛੋਟਾ ਜਿਹਾ ਸਵਾਲ ਰਹਿ ਗਿਆ ਕਿ ਵਿਰੋਧੀ ਪਾਰਟੀਆਂ ਦਾ ਇੱਥੇ ਤੱਕ ਵੀ ਕਹਿ ਰਹੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਨਿਕਲ ਜਾਣੀਆਂ, ਪਰ ਕਾਂਗਰਸ ਨੇ ਇਕਜੁੱਟ ਨਹੀਂ ਹੋਣਾ ਜਾਂ ਇਹਨਾਂ ਦਾ ਕਾਟੋ ਕਲੇਸ਼ ਨਹੀਂ ਮੁੱਕਣਾ। ਕੀ ਕਹਿਣਾ ਚਾਹੋਗੇ ਇੱਕ ਲਾਈਨ?
ਨਹੀਂ, ਦੇਖੋ, ਵਿਰੋਧੀ ਪਾਰਟੀਆਂ ਨੂੰ ਬੜਾ ਫਿਕਰ ਹੈ ਕਾਂਗਰਸ ਦਾ। ਆਪਾਂ ਗੱਲ ਕਰਦੇ ਹਾਂ ਵੀ ਇਹ ਇਕੱਠੀਆਂ ਨਹੀਂ ਹੋਣੀਆਂ। ਉਹਨਾਂ ਨੂੰ ਤਾਂ ਸਗੋਂ ਚਾਅ ਚਾਹੀਦਾ, ਉਹਨਾਂ ਨੂੰ ਚਾਅ ਚਾਹੀਦਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਪਾਰਟੀ ਨੂੰ ਵੀ ਇਹਨਾਂ ਚੀਜ਼ਾਂ ਤੋਂ ਹੀ ਸੇਧ ਲੈ ਲੈਣੀ ਚਾਹੀਦੀ ਹੈ ਕਿ ਵਿਰੋਧੀ ਪਾਰਟੀਆਂ?
ਕਾਂਗਰਸ ਪਾਰਟੀ, ਮੈਂ ਦੱਸਿਆ, ਜਿਹੜੀ ਬਘੇਲ ਦਾ ਬਿਆਨ ਆ ਗਿਆ ਨਾ, ਜਿਹੜਾ ਬਘੇਲ ਦੇ ਬਿਆਨ ਤੋਂ ਬਾਅਦ ਜੋ ਉੱਪਰਲੇ ਹਾਈਕਮਾਨ ਦਾ ਬਿਆਨ ਹੈਗਾ, ਉਹ ਤੋਂ ਜੋ ਸੇਧ ਮਿਲੀ ਹੈਗੀ ਹੈ, ਬਘੇਲ ਦਾ ਬਿਆਨ ਹੀ ਹਾਈਕਮਾਨ ਦਾ ਮੁਤਾਬਕ ਆ। ਔਰ ਕਾਂਗਰਸ ਹਰਿਆਣਾ ਨਹੀਂ ਬਣੇਗੀ 2027 ਚ, ਕਾਂਗਰਸ ਹਰਿਆਣਾ ਨਹੀਂ ਬਣੇਗੀ। ਜੋ ਉਹਨਾਂ ਨੂੰ ਮਤਲਬ ਐਲਾਨ ਹੋ ਜਾਏਗਾ, ਕਾਂਗਰਸ ਇਕਜੁੱਟ ਹੋ ਕੇ ਲੜੇਗੀ ਬਿਲਕੁਲ। ਕਿਸੇ ਮੰਤਰੀ ਪਦ ਲਈ ਜਾਂ ਮੁੱਖ ਮੰਤਰੀ ਪਦ ਲਈ ਨਹੀਂ ਲੜਨਗੇ, ਉਹ ਕਾਂਗਰਸ ਸਰਕਾਰ ਨੂੰ ਲਿਆਉਣ ਲਈ ਲੜਾਈ ਕਰਨਗੇ। ਇਹ ਆਉਣ ਵਾਲਾ ਸਮਾਂ ਦੱਸ ਰਿਹਾ ਹੈਗਾ। ਤੇ ਜਿਹੜਾ ਬੰਦਾ ਇਹ ਕਰਦਾ ਹੈਗਾ, ਹੋ ਸਕਦਾ ਕਿ ਹੋਰ ਮਤਲਬ 2-3 ਮਹੀਨਿਆਂ ਬਾਅਦ ਉਹਨੂੰ ਕਿਤੇ ਬਾਹਰਲਾ ਦਰਵਾਜ਼ਾ ਵੀ ਦਿਖਾਤਾ ਜਾਊਗਾ।
ਬਿਲਕੁਲ ਬਿਲਕੁਲ। ਸੋ ਤੁਸੀਂ ਸਾਡੇ ਸਟੂਡੀਓ 'ਚ ਆਏ, ਚੋਣਵੀਆਂ ਖਬਰਾਂ ਤੇ ਸਿਆਸੀ ਮੁੱਦਿਆਂ ਤੇ ਗੱਲਬਾਤ ਕੀਤੀ, ਉਹਦੇ ਲਈ ਬਹੁਤ-ਬਹੁਤ ਧੰਨਵਾਦ। ਸੋ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਫਿਰ ਮਿਲਾਂਗੇ ਨਵੀਆਂ ਚਰਚਿਤ ਖਬਰਾਂ ਨੂੰ ਲੈ ਕੇ, ਸਿਆਸੀ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਤੁਸੀਂ ਬਣੇ ਰਹੋ RPD 24 ਦੇ ਨਾਲ ਤੇ ਇਸ ਦੇ ਨਾਲ ਹੀ ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।